ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਵੱਲੋਂ ਦਿੱਤੇ ਗਏ ਬਿਆਨ ਕਿ ਪਾਕਿਸਤਾਨ ਤੋਂ ਪੰਜਾਬ ਬੰਬ ਆਏ ਸੀ ਨੂੰ ਲੈ ਕੇ ਭਗਵੰਤ ਮਾਨ ਸਰਕਾਰ ਦੇ ਵੱਲੋਂ ਮਾਮਲਾ ਦਰਜ ਕਰਨ ਦੇ ਵਿਰੋਧ 'ਚ ਗੁਰਦਾਸਪੁਰ 'ਚ ਵਿਧਾਇਕ ਬਰਿੰਦਰਜੀਤ ਸਿੰਘ ਪਾਹੜਾ ਦੀ ਅਗਵਾਈ 'ਚ ਕਾਂਗਰਸੀ ਵਰਕਰਾਂ ਨੇ ਮੁੱਖ ਮੰਤਰੀ ਦਾ ਪੁਤਲਾ ਫੂਕ ਕੇ ਰੋਸ ਪ੍ਰਦਰਸ਼ਨ ਕੀਤਾ ਹੈ। ਇਸ ਦੌਰਾਨ ਕਾਂਗਰਸੀ ਵਰਕਰ ਵੱਲੋਂ ਕਾਂਗਰਸ ਭਵਨ ਤੋਂ ਜਹਾਜ਼ ਚੌਂਕ ਤੱਕ ਪੈਦਲ ਮਾਰਚ ਕੀਤਾ ਗਿਆ ਤੇ ਪੰਜਾਬ ਸਰਕਾਰ ਦੇ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਵੀ ਕੀਤੀ ਗਈ। ਇਸ ਮੌਕੇ ਮੀਡੀਆ ਨੂੰ ਸੰਬੋਧਨ ਕਰਦਿਆਂ ਕੀ ਕਿਹਾ ਵਿਧਾਇਕ ਬਰਿੰਦਰਮੀਤ ਸਿੰਘ ਪਾਹੜਾ ਨੇ, ਤੁਸੀਂ ਵੀ ਦੇਖੋ ਆ ਪੂਰਾ ਵੀਡੀਓ।
ਦੇਖੋ, ਅੱਜ ਜੋ ਸਾਡੇ ਐਲਓਪੀ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਨੇ ਅ, ਬਿਆਨ ਦਿੱਤਾ ਸੀਗਾ ਕਿ ਪੰਜਾਬ ਦੇ ਵਿੱਚ ਅਜੇ ਵੀ ਕਈ ਗ੍ਰਨੇਡ ਜਿਹੜੇ ਐਕਟਿਵ ਨੇ ਤੇ ਪੰਜਾਬ ਸਰਕਾਰ ਇਸ ਵੱਲ ਧਿਆਨ ਦੇਵੇ,
ਪਰ ਉਲਟਾ ਧਿਆਨ ਦੇਣ ਦੀ ਬਜਾਏ ਭਗਵੰਤ ਮਾਨ ਸਾਹਿਬ ਜੋ ਡਰਾਮੇ ਕਰਨ ਦੇ ਵਿੱਚ ਮਸ਼ਹੂਰ ਨੇ, ਉਹਨਾਂ ਨੇ ਐਸਪੀ ਮੈਡਮ ਨੂੰ ਉਹਨਾਂ ਦੇ ਘਰ ਭੇਜਿਆ ਕਿ ਪੁੱਛ ਕੇ ਆਓ ਸੂਤਰ ਕਿਹੜੇ ਆ। ਵੀ ਜੇ ਸੂਤਰ ਤੁਸੀਂ ਬਾਜਵਾ ਸਾਹਿਬ ਨੂੰ ਪੁੱਛਣੇ ਆ ਤੇ ਤੂੰ ਕੁਰਸੀ ਤੇ ਕਿਉਂ ਬੈਠਾ ਭਈ? ਜੇ ਸੂਤਰ ਉਹਨਾਂ ਤੋਂ ਪੁੱਛਣੇ ਆ। ਮੈਂ ਤੁਹਾਨੂੰ ਦਿਖਾਉਣਾ ਕਿ ਆਹ ਅਖਬਾਰ ਦੇ ਵਿੱਚ ਖਬਰ ਆ, ਇਹ ਬੜਾ ਕਲੀਅਰਲੀ ਇਹਦੇ ਚ ਮੈਂਸ਼ਨ ਕੀਤਾ ਹੋਇਆ ਅਖਬਾਰ ਦੇ ਵਿੱਚ, ਸਾਰੀ ਦੁਨੀਆ ਨੇ ਖਬਰ ਪੜ੍ਹੀ ਹੈ, ਭਗਵੰਤ ਮਾਨ ਸਾਹਿਬ ਨੂੰ ਨਹੀਂ ਦਿਖੀ, ਜਿਹਦੇ ਚ ਬੜੀ ਕਲੈਰਿਟੀ ਦੇ ਨਾਲ ਪੰਜਾਬ ਸਰਕਾਰ ਨੂੰ ਐਨਆਈਏ ਵੱਲੋਂ ਸਤਰਕ ਕੀਤਾ ਗਿਆ। ਜਦੋਂ ਮਨੋਰੰਜਨ ਕਾਲੀਆ ਸਾਹਿਬ ਦੇ ਅਟੈਕ ਹੋਇਆ ਤੇ ਉਸ ਸਮੇਂ ਉਹਨਾਂ ਨੇ ਅਠਤਾਲੀ ਦਿਨ ਪਹਿਲਾਂ ਇਸ ਗੱਲ ਤੇ ਸਤਰਕ ਕੀਤਾ ਸੀਗਾ ਕਿ ਕਿਸੇ ਵੀ ਹਿੰਦੂ ਨੇਤਾ ਦੇ ਉੱਤੇ ਅਟੈਕ ਹੋ ਸਕਦਾ। ਤੇ ਕੀ ਗੱਲ, ਜਿਹੜੇ ਸੂਤਰ ਉਹ ਦੱਸੇ ਉਦੋਂ ਫੜ ਲੈਂਦੇ, ਅਟੈਕ ਨਾ ਹੋਣ ਦਿੰਦੇ। ਉਸ ਦੇ ਉਸ ਸਮੇਂ ਵੀ ਅਟੈਕ ਹੋਇਆ। ਫਿਰ ਇਹ ਤੁਸੀਂ ਅਖਬਾਰ ਦੇ ਵਿੱਚ ਪੂਰੀ ਡਿਟੇਲ ਦੇ ਨਾਲ ਜਦੋਂ ਪੜ੍ਹੋਗੇ, ਇਹ 'ਚ ਬੜੀ ਕਲੈਰਿਟੀ ਦੇ ਨਾਲ ਲਿਖਿਆ ਹੋਇਆ ਕਿ ਤਕਰੀਬਨ ਪਾਕਿਸਤਾਨ ਤੋਂ ਪਚਵੰਜਾ ਗ੍ਰਨੇਡ ਜਿਹੜੇ ਉਹ ਪੰਜਾਬ ਦੇ ਵਿੱਚ ਪਹੁੰਚੇ, ਸੋਲਾਂ ਜਿਹੜੇ ਚੱਲ ਚੁੱਕੇ ਆ, ਉਹ ਸਾਰੀ ਦੁਨੀਆ ਨੂੰ ਪਤਾ, ਇਹਨਾਂ ਨੂੰ ਵੀ ਪਤਾ, ਥਾਣਿਆਂ ਤੇ ਚੱਲੇ ਆ, ਲੋਕਾਂ ਦੇ ਘਰਾਂ 'ਚ ਚੱਲੇ ਆ, ਔਰ ਤੀਹ ਇਹਨਾਂ ਨੇ ਰਿਕਵਰ ਕਰ ਲਏ, ਛਿਆਲੀ ਹੋ ਗਏ ਤੇ ਨੌਂ ਅਜੇ ਕਹਿੰਦੇ ਕਿ ਉਹ ਰਿਕਵਰ ਨਹੀਂ ਹੋ ਰਹੇ, ਤੇ ਫਿਰ ਛਿਆਲੀ ਤੇ ਨੌਂ ਚੁਰੰਜਾ ਹੋ ਗਏ। ਤੇ ਬਾਜਵਾ ਸਾਹਿਬ ਨੇ ਤੇ ਅਜੇ ਪੰਜਾਹ ਕਿਹਾ ਤੇ ਹੈਗੇ ਚੁਰੰਜਾ ਨੇ। ਤੇ ਤੁਸੀਂ ਬਾਕੀ ਲੱਭ ਲਓ ਚਾਰ, ਜੇ ਬਾਜਵਾ ਸਾਹਿਬ ਦੀ ਗੱਲ ਦੀ ਤੁਹਾਨੂੰ ਤਕਲੀਫ ਲੱਗੀ ਆ ਤੇ ਜਿਹੜੇ ਬਾਕੀ ਚਾਰ ਆ ਉਹ ਤੇ ਲੱਭ ਲਓ। ਔਰ ਇਹ ਇਹ ਕੋਈ ਸਾਡੇ ਕਹਿਣ ਦੀ ਗੱਲ ਜਾਂ ਪ੍ਰਤਾਪ ਸਿੰਘ ਬਾਜਵਾ ਦੇ ਕਹਿਣ ਦੀ ਗੱਲ ਨਹੀਂ ਆ, ਇਹ ਤਾਂ ਅਖਬਾਰਾਂ 'ਚ ਛਪਿਆ। ਫਿਰ ਅਖਬਾਰਾਂ ਵਾਲਿਆਂ ਤੇ ਵੀ ਪਰਚਾ ਦੇ ਦਿਓ ਜਿਨ੍ਹਾਂ ਨੇ ਲਾਈਆਂ ਖਬਰਾਂ। ਐਨਆਈਏ ਦਾ ਹਵਾਲਾ ਦੇ ਕੇ ਖਬਰ ਲੱਗੀ ਆ। ਐਨਆਈਏ ਨੇ ਕਾਊਂਟਰ ਇੰਟੈਲੀਜੈਂਸ ਪੰਜਾਬ ਨੂੰ ਇਸ ਚੀਜ਼ ਦਾ ਬਾਰੇ ਸਤਰਕ ਕੀਤਾ ਔਰ ਸਾਰਾ ਕੁਝ ਉਹਨਾਂ ਦੇ ਧਿਆਨ ਚ ਲਿਆਂਦਾ। ਤੇ ਜੇ ਪ੍ਰਤਾਪ ਸਿੰਘ ਬਾਜਵਾ ਨੇ ਉਹ ਗੱਲ ਰਿਪੀਟ ਕਰਤੀ ਆ ਤੇ ਢਿੱਡ 'ਚ ਪੀੜ ਪੈ ਗਈ ਹੈ ਸਰਕਾਰ ਦੇ।
ਕਿਉਂ ਗ੍ਰਨੇਡਾਂ ਦੇ ਅਟੈਕ ਥਾਣਿਆਂ ਤੇ ਹੋਏ ਨਹੀਂ? ਗ੍ਰਨੇਡ ਦੇ ਅਟੈਕ ਲੋਕਾਂ ਦੇ ਘਰਾਂ ਤੇ ਹੋਏ ਨਹੀਂ? ਮਤਲਬ ਕੋਈ ਵੀ ਬੰਦਾ ਮਹਿਫੂਜ਼ ਨਹੀਂ ਪੰਜਾਬ 'ਚ। ਡਰਾਮਾ ਕਰਨਾ ਉਹ ਆ ਗਿਆ ਤੁਹਾਨੂੰ, ਪਰ ਆਪਣੀ ਡਿਊਟੀ ਜ਼ਿੰਮੇਵਾਰੀ ਕਰਨੀ ਨਹੀਂ ਆਪਾਂ ਸਿੱਖਣੀ। ਇਹ ਇਹ ਦਿਨ ਇਦਾਂ ਨਹੀਂ ਰਹਿੰਦੇ ਕਦੇ ਵੀ। ਸ਼ਾਇਦ ਮੁੱਖ ਮੰਤਰੀ ਸਾਹਿਬ ਨੂੰ ਭੁਲੇਖਾ ਤੇ ਬੜੇ ਬੜਿਆਂ ਦਾ ਭੁਲੇਖਾ ਨਿਕਲਿਆ ਆ ਔਰ ਨਿਕਲ ਇਹਦਾ ਵੀ ਜਾਣਾ ਆ। ਇਹ ਐਵੇਂ ਵਹਿਮ ਹੁੰਦਾ, ਪਾਵਰ ਦੇ ਵਿੱਚ ਬੰਦੇ ਕਈ ਜਿਹੜੇ ਆ ਉਹ ਨਸ਼ੇ 'ਚ ਖਰਾਬ ਹੋ ਜਾਂਦੇ ਆ ਤੇ ਉਹ ਵਹਿਮ ਲੋਕ ਕੱਢਦੇ ਆ ਤੇ ਵਹਿਮ ਨਿਕਲਣ ਲੱਗ ਗਿਆ ਡੇਢ ਸਾਲ ਪਹਿਲਾਂ ਹੀ। ਇਹਨਾਂ ਦੇ ਮੰਤਰੀਆਂ ਨੂੰ, ਇਹਨਾਂ ਦੇ ਐਮਐਲਏ ਨੂੰ ਘੇਰਿਆ ਜਾ ਰਿਹਾ ਤੇ ਤੁਸੀਂ ਇਹ ਹਿਸਾਬ ਲਾਓ ਕਿ ਹੋਰ ਸੱਤ ਅੱਠ ਮਹੀਨਿਆਂ ਨੂੰ ਫਿਰ ਕਿਹੜੀ ਮਾਂ ਨੂੰ ਮਾਸੀ ਆਖਣਾ ਇਹਨਾਂ ਨੇ ਜਦੋਂ ਪੰਜਾਬ ਦੇ ਲੋਕਾਂ ਕੋਲ ਜਾਣਾ। ਸੋ ਮੈਂ ਇਹ ਸਮਝਦਾ ਕਿ ਜਿਹੜਾ ਇਹ ਪਰਚਾ ਕੀਤਾ ਟੋਟਲੀ ਵੈਂਡੇਟਾ ਹੈ। ਇਹ ਪਰਚੇ ਨਾਲ ਕੀ ਹੋਊਗਾ? ਇਹ ਬੰਬ ਚੱਲ ਗਿਆ, ਪ੍ਰਤਾਪ ਸਿੰਘ ਬਾਜਵੇ ਤੇ ਪਰਚਾ ਚੱਲ ਹੋ ਗਿਆ। ਤੇ ਉਹ ਮੈਂ ਮੁੱਖ ਮੰਤਰੀ ਸਾਹਿਬ ਨੂੰ ਇਹ ਕਹਿਣਾ ਕਿ ਵੈਂਡੇਟਾ ਪੋਲਿਟਿਕਸ ਤੋਂ ਬਾਹਰ ਆਓ, ਪੰਜਾਬ ਦੇ ਹਾਲਾਤਾਂ ਦੇ ਬਾਰੇ ਤੁਸੀਂ ਗੱਲ ਕਰੋ। ਪੰਜਾਬ ਦੇ ਵਪਾਰੀ ਮਹਿਫੂਜ਼ ਨਹੀਂ, ਕਿਸਾਨਾਂ ਨੂੰ ਤੁਸੀਂ ਸੱਦ ਕੇ ਉਹਨਾਂ ਦੀ ਪਿੱਠ 'ਚ ਛੁਰਾ ਮਾਰਿਆ। ਕਿਸਾਨ ਤੁਹਾਡੇ ਐਂਟੀ, ਵਪਾਰੀ ਤੁਹਾਡੇ ਐਂਟੀ, ਔਰ ਲੋਕ ਜਿਹੜੇ ਅਸੁਰੱਖਿਅਤ ਨੇ ਪੰਜਾਬ ਦੇ ਉਹ ਤੁਹਾਡੇ ਐਂਟੀ। ਫਿਰ ਕਿਹੜੀ ਹਵਾ ਦੇ ਵਿੱਚ ਤੁਰੇ ਫਿਰਦੇ ਹੋ ਤੁਸੀਂ? ਸੋ ਇਸ ਕਰਕੇ ਅਸੀਂ ਇਸ ਗੱਲ ਦਾ ਅੱਜ ਵਿਰੋਧ ਕੀਤਾ ਕਿ ਇਹ ਜੋ ਵੈਂਡੇਟਾ ਪੋਲਿਟਿਕਸ ਕਰ ਰਿਹਾ, ਇਹ ਗਲਤ ਕਰ ਰਿਹਾ ਔਰ ਇਹ ਸਮਾਂ ਇਹਨਾਂ ਦਾ ਥੋੜਾ ਰਹਿ ਗਿਆ। ਇਹ ਜਿਹੜਾ ਰਹਿ ਗਿਆ ਇਹਨਾਂ ਦਾ ਸਾਲ ਜਾਂ ਅੱਠ ਦਸ ਮਹੀਨੇ, ਉਹ ਕੋਈ ਡਿਵੈਲਪਮੈਂਟ ਵੱਲ ਕੰਮ ਲਾ ਲੈਣ।